ਬਾਬਾ ਜੀ, ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਕੀ ਹੈ? ਤੁਹਾਡਾ ਪਿੰਡ ਕਿਹੜਾ ਇੱਥੇ?
ਸਾਡਾ ਪਿੰਡ ਹੈਗਾ ਜੀ ਬਸੀ।
ਬਸੀ ਪਿੰਡ ਹੈ।
ਹਾਂਜੀ।
ਇੱਥੋਂ ਬੁੰਗਾ ਸਾਹਿਬ ਕਿੰਨਾ?
ਬੁੰਗਾ ਸਾਹਿਬ ਚਾਰ ਕੁ ਕਿਲੋਮੀਟਰ ਹੈਗਾ ਜੀ ਇੱਥੇ, ਚਾਰ ਲਗਭਗ ਚਾਰ ਮੀਲ ਹੈਗਾ।
ਚਾਰ ਮੀਲ। ਤੇ ਨੂਰਪੁਰ ਬੇਦੀ?
ਨੂਰਪੁਰ ਬੇਦੀ ਇੱਥੋਂ ਸੱਤ ਕੁ ਪੈ ਜਾਣਾ, ਉੱਧਰ ਸਾਡੇ ਪਿੰਡ ਦੇ ਛੇ ਆ, ਦਸ ਸਾਰੇ ਆ, ਬੁੰਗੇ ਤੋਂ ਦਸ ਕਿਲੋਮੀਟਰ ਹੈ।
ਹੂੰ।
ਹਾਂਜੀ।
ਤੁਹਾਡੀ ਉਮਰ ਕਿੰਨੇ ਸਾਲ ਦੀ ਹੈ?
ਇਕਾਨਵੇਂ ਸਾਲ ਦੀ।
ਇਕਾਨਵੇਂ ਸਾਲ ਦੀ।
ਹਾਂਜੀ, ਇਕਾਨਵੇਂ।
ਤਾਂ ਮਾਸ਼ਾਅੱਲਾ ਬਹੁਤ ਵਧੀਆ। ਤੁਸੀਂ ਬਾਬਾ ਜੀ ਫੇਰ ਤਾਂ ਤੁਹਾਨੂੰ ਆਲੇ ਦੁਆਲੇ ਦਾ ਸਾਰਾ ਪਤਾ ਹੋਣਾ। ਅ, ਪਿੰਡਾਂ ਦੇ ਨਾਂ ਦੱਸਿਓ ਜਰਾ, ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਜਿੰਨੇ ਵੱਧ ਤੋਂ ਵੱਧ ਦੱਸ ਸਕਦੇ ਹੋ ਤੁਸੀਂ।
ਆਹ ਪਿੰਡ ਹੈਗਾ ਜੀ ਸ਼ਾਹਪੁਰ ਬੇਲਾ ਪਹਿਲਾਂ।
ਜੀ।
ਜੇ ਤੇ ਪਾਰ ਦੇ ਪਿੰਡ ਦਾ ਨਾਂ ਲੈਣਾ, ਦਰਿਆ ਦੇ ਪਾਰ, ਉਹ ਪਿੰਡ ਹੈਗਾ ਨਮੋਹ।
ਜੀ। ਹੂੰ।
ਫਿਰ ਇੱਕ ਹੈਗਾ ਹਰਦੋ ਨਮੋਹ।
ਜੀ।
ਇੱਧਰ ਹੈਗੀ ਡਾਢੀ।
ਜੀ।
ਉਹਤੇ ਉੱਪਰ ਹੈਗਾ ਜੀ ਫਿਰ ਮੀਆਂਪੁਰ ਹੰਡੂਰ ਹੈ ਜੀ।
ਅੱਛਾ, ਮੀਆਂਪੁਰ ਹੰਡੂਰ।
ਹਾਂਜੀ।
ਹੂੰ।
ਤਾਂ ਇਹ ਫਿਰ ਆ ਫ- ਬੁੰਗਾ ਇੱਕ, ਉਹਦਾ ਨਾਲ ਅਟਾਰੀ ਹੈ, ਤਾਜਪੁਰਾ ਹੈ, ਗਰਦਲੇ ਹੈ, ਗਾਜੀਪੁਰ ਹੈ, ਝੱਖੀ ਹੈ, ਝੱਖੀਆਂ, ਬੇਲੀਆਂ, ਬੜਾ ਪਿੰਡ, ਉਹਤੇ ਗਾਹਾਂ ਖਰੋਟਾ, ਭਰਤਗੜ੍ਹ, ਆਲੋਵਾਲ,
ਹੂੰ। ਜੀ। ਹੂੰ। ਜੀ। ਜੀ। ਹੂੰ ਹੂੰ। ਜੀ। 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 ਜੀ।
ਕੋਟ।
ਹੂੰ।
ਹੁਣ ਇੱਧਰ ਨੂੰ ਆ ਜਾ ਆਪਣੇ ਇਲਾਕੇ ਵੱਲ ਨੂੰ।
ਜੀ।
ਇੱਧਰ ਹੈਗਾ ਆ ਇਸ ਪਾਸੇ ਸਰਾਂ।
ਹੂੰ।
ਸਰਾਂ ਤੇ ਅੱਗੇ ਹੈਗਾ ਜੀ ਬਜਰੂੜ, ਛੱਜਾ, ਚੌਂਤਾ, ਨੰਗਲ, ਅਵਿਆਣਾ, ਰਾਜਗਿਰੀ।
ਜੀ। ਹੂੰ। ਹੂੰ। ਜੀ। ਵਾਹ ਜੀ ਵਾਹ। ਵਾਹ ਜੀ ਵਾਹ।
ਉਹ ਤੇ ਰਾਹ ਨੂੰ ਆ ਜਾਓ ਮੁੜ ਕੇ ਬਟਾਰੜਾ।
ਹੂੰ।
ਬਟਾਰੜੇ ਦੇ ਪਿੱਛੇ ਨੂੰ ਮੁੜਿਆ ਨੇ ਹੁਣ ਗਾਹਾਂ ਨੂੰ ਜਾਣ।
ਹੂੰ।
ਬਟਾਰੜੇ ਤੇ ਫਿਰ ਆ ਜਾਂਦੇ ਜੀ ਸਰਥਲੀ।
ਜੀ।
ਸਰਥਲੀ ਦੇ ਨਾਲ ਭੱਟੋਂ।
ਹੂੰ।
ਫਿਰ ਆ ਗਿਆ ਜੀ ਬੈਂਸ, ਭਾਵਾਲ, ਲਹਿੜੀਆਂ, ਅਸਾਲਤਪੁਰ, ਔਲਖ, ਮੁੰਨੇ, ਰੈਪਰ, ਸੰਦੋਏ, ਕੌਲਾਪੁਰ, ਅਸਮਾਨਪੁਰ, ਬਸਾਲੀ।
ਜੀ। ਹੂੰ। ਜੀ। ਜੀ। ਹੂੰ। ਵਾਹ ਜੀ ਵਾਹ। ਹੂੰ। ਜੀ। ਵਾਹ। ਹੂੰ। ਬਸਾਲੀ। ਹੂੰ।
ਬਸਾਲੀ ਤੇ ਜੀ ਫਿਰ ਚੰਦਪੁਰ ਅਸਮਾਨੀ, ਕਾਂਗੜ।
ਹੂੰ। ਜੀ।
ਕਾਂਗੜ ਦੇ ਫਿਰ ਆ ਜਾਓ ਇੱਧਰ ਨੂੰ ਨੂਰਪੁਰ ਬੇਦੀ।
ਜੀ।
ਨੂਰਪੁਰ ਬੇਦੀ, ਆਜਮਪੁਰ, ਮੂਸਾਪੁਰ, ਕੁੰਭਿਆਲ, ਬੜਬਾ, ਸ਼ਹਿਰ ਮੰਜਾਰਾ, ਲਾਲਪੁਰ, ਸ਼ੇਖਪੁਰ, ਚਨੌਲੀ, ਪਟੋਲੀ, ਖੇੜੀ, ਸਸਕੌਰ, ਮਾਜਰਾ, ਰੌਲੀ, ਝਿੰਜੜੀ।
ਜੀ। ਹੂੰ। ਜੀ। ਜੀ। ਵਾਹ। ਹੂੰ। ਜੀ। ਵਾਹ ਜੀ ਵਾਹ। ਠੀਕ ਹੈ। ਵਾਹ ਜੀ ਵਾਹ। ਹੂੰ। ਜੀ। ਜੀ। ਲੈ ਜੀ।
ਝਿੰਜੜੀ ਦੇ ਗਾਹਾਂ ਚਲੋ ਫਿਰ ਮੋਠਾਪੁਰ, ਮਵਾ, ਮਕਾਰੀ, ਭੈਣੀ, ਠਾਣਾ, ਸੰਗਤਪੁਰ, ਬਾੜੀਆਂ।
ਲਓ ਜੀ। ਹੂੰ। ਜੀ। ਜੀ। ਹੂੰ। ਜੀ। ਹੂੰ।
ਬਾੜੀਆਂ ਦੇ ਗਾਹਾਂ ਪੇ ਪਚਰੰਡੇ।
ਜੀ।
ਉਹ ਤੇ ਗਾਹਾਂ ਹੈਗਾ ਜੀ ਫਿਰ ਝੱਜ, ਝੱਜ ਚੌਂਕ, ਹਾਂ ਝੱਜ ਚੌਂਕ, ਡੂਮੇਵਾਲ, ਸੈਦਪੁਰ, ਬਈਹਰਾ, ਹੀਰਪੁਰ, ਉਹ ਤੇ ਅੱਗੇ ਫਿਰ ਕਲਮਾ, ਨਲੋਟੀ, ਬੇ ਉਹ ਤੇ ਅੱਗੇ ਹਜੀ ਫਿਰ ਬੂਥਗੜ੍ਹ, ਤਾਂ ਉਹ ਤੇ ਅੱਗੇ ਫਿਰ ਕਾਨਪੁਰ ਖੂਹੀ, ਕਾਨਪੁਰ ਖੂਹੀ ਤੇ ਅੱਗੇ ਹੈਗਾ ਜੀ ਫਿਰ ਸਮੁੰਦੜੀਆਂ, ਉਹਦੇ ਅੱਗੇ ਹਰੀਪੁਰ, ਪਲਾਟਾ, ਉਹਦੇ ਅੱਗੇ ਜੀ ਫਿਰ ਖੇੜਾ, ਭੰਗਲਾਂ।
ਜੀ। ਝੱਜ ਚੌਂਕ ਬੜਾ ਮਸ਼ਹੂਰ ਚੌਂਕ ਹੈ। ਹੂੰ ਹੂੰ ਜੀ ਜੀ। ਹੂੰ ਜੀ। ਹੂੰ ਬਿਲਕੁਲ। ਹੂੰ ਹਾਂ। ਜੀ। ਹੂੰ ਜੀ। ਹੂੰ ਜੀ।
ਤਾਂ ਫਿਰ ਇੱਧਰ ਨੂੰ ਪਾਰ ਨੂੰ ਟੱਪ ਚਲੀਏ, ਸਵਾਂ ਦਾ ਟੱਪ ਗਿਆ ਐਲਗਰਾਂ, ਦੂਆ ਐਲਗਰਾਂ ਤੇ ਫਿਰ ਹੈਗਾ ਜੀ ਪਲਾਨ, ਬੇਲਾ ਰਾਮਗੜ੍ਹ, ਬੇਲਾ ਹਰਸਾ, ਉਹਦੇ 'ਚ ਪੱਤੀਆਂ, ਇੱਕ ਪੱਤੀ ਝਗੜ ਸਿੰਘ, ਇੱਕ ਪੱਤੀ ਟੇਕ ਸਿੰਘ, ਇੱਕ ਦਰਗਾਹੀ ਬੇਲਾ।
ਜੀ। ਹੂੰ ਜੀ। ਹੂੰ ਜੀ। ਜੀ। ਜੀ।
ਕੁੱਲਗਰਾਂ, ਕੁੱਲਗਰਾਂ ਹੈਗੀ ਪਲਾਸੀ।
ਹੂੰ ਜੀ।
ਤਾਂ ਹੋਰ ਹੁਣ ਪਿੰਡਾਂ ਦਾ ਨਾਂ ਭੁੱਲ ਗਿਆ, ਬਾਕੀ ਨੇੜਾ ਨੇੜਾ ਪਿੰਡ ਕਈ ਹੈ, ਖਿਆਲ ਨਹੀਂ ਆਉਂਦਾ।
ਹੂੰ
ਇੱਕ ਮਾਜਰੀ ਹੈ, ਇੱਕ ਉਹ ਮੇਰੀ ਉੱਥਾ ਭੈਣ ਜੋ ਪਿੰਡ ਦਾ ਨਹੀਂ ਨਾਂ ਆਉਂਦਾ ਮੈਨੂੰ ਚੇਤਾ।
ਜੀ। ਹੂੰ
ਤਾਂ ਕਈ ਪਿੰਡ ਮੈਨੂੰ ਫਿਰ ਗੜ੍ਹ ਸ਼ੰਕਰ ਦੇ ਯਾਦ ਹੈ।
ਹੂੰ ਉਹ ਗੜ੍ਹਸ਼ੰਕਰ ਰੋਡ ਦੇ ਆ ਗਏ ਅੱਗੇ ਜੀ।
ਉਹ ਗੜ੍ਹ ਸ਼ੰਕਰ ਦਾ ਇਲਾਕਾ ਬੀਤ ਦਾ ਇਲਾਕਾ ਪੈਂਦਾ।
ਅੱਛਾ ਜੀ।
ਉਹ ਉੱਥਾ ਪਿੰਡ ਹੈਗਾ ਜੀ ਸਿੱਖਵਾਲ, ਸੀਮਾ,
ਹੂੰ
ਉਹ ਟਿੱਬਾ, ਕੰਬਾਲਾ,
ਜੀ। ਹੂੰ
ਹਰਮਾ, ਨੈਣਮਾ, ਖਰਾਲੀ, ਕਾਲੇਵਾਲ, ਇੰਦੋਵਾਲ, ਅਚਲਪੁਰਾ, ਮਜਾਰੀ, ਭਵਾਨੀਪੁਰ, ਦੂਆ ਮਲਕੋਵਾਲ।
ਜੀ। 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 ਵਾਹ ਜੀ ਵਾਹ। ਹੂੰ ਹੂੰ ਜੀ। ਅੱਛਾ, ਇਹ ਦੱਸੋ ਤੁਸੀਂ ਇਹ ਸਾਰੇ ਪਿੰਡ ਜਿਹੜੇ ਹੈ ਘੁੰਮੇ ਹੋਏ ਆ?
ਘੁੰਮੇ ਵੇ ਸਾਡੇ ਬਾਬੇ ਦੇ ਨਾਨਕੇ ਦੇ ਉੱਥਾ।
ਅੱਛਾ, ਇਹ ਇਹ ਜਿੰਨੇ ਪਿੰਡਾਂ ਦੇ ਨਾਂ ਦੱਸੇ ਤੁਸੀਂ, ਸਾਈਕਲ ਤੇ ਜਾਂਦੇ ਰਹੇ ਨਾ ਪਿੰਡਾਂ 'ਚ ਤੁਸੀਂ?
ਹਾਂ, ਪੈਦਲ ਵੀ ਜਾਂਦੇ ਰਹੇ ਬੀਤ ਨੂੰ, ਜਾਂ ਰਸਤੇ ਪੈਦਲ ਦਾ ਤਾਂ ਨਾ ਬੱਸ ਦੀ ਕੁਛ ਨਹੀਂ ਸੀ।
ਅੱਛਾ, ਪੈ ਪੈਦਲ ਵੀ ਜਾਂਦੇ ਰਹੇ ਤੁਸੀਂ। ਹੂੰ ਜੀ ਤੁਹਾਨੂੰ ਮਿਲ ਕੇ ਜੀ।
ਉਹ ਦੋ ਪਿੰਡ ਰਹਿ ਗਏ ਜੀ ਨਾਲ ਨੂਰਪੁਰ ਦਾ, ਸੈਣੀ ਮਾਜਰਾ, ਸਿੰਬਲ ਮਾਜਰਾ, ਲਸਾੜੀ, ਤਾਂ ਜੱਟਪੁਰ।
ਦੱਸੋ ਜੀ। ਹੂੰ ਜੀ। ਹੂੰ ਜੀ।
ਤਾਂ ਉਹ ਜਿਹੜਾ ਤੁਸੀਂ ਕਹੋ ਕਿਹਾ ਤਾ ਹਯਾਤਪੁਰ ਬਾੜੇ, ਉਹ ਰਹਿ ਗਿਆ।
ਹਾਂ ਹਾਂ, ਹਯਾਤਪੁਰ ਬਾੜੇ ਜੀ।
ਹਾਂ, ਉਹਦੇ ਨਾਲ ਘਾਹੀ ਮਾਜਰਾ, ਕੱਟਾ ਸਬੌਰ।
ਜੀ। ਕੱਟਾ ਸਵਾਰ, ਹਾਂ।
ਹਾਂ, ਜਿੱਥਾ ਭਾਈ ਸੰਗ ਸਿੰਘ ਹੋਇਆ ਜਿਹੜਾ ਕੱਟਾ ਸਬੌਰ ਦਾ, ਜਿਹੜਾ ਜਿਹਨੂੰ ਉਹ ਸ਼ਹੀਦੀ ਹੋਈ ਚਮਕੌਰ ਸਾਹਿਬ, ਉਹ ਕੱਟੇ ਸਬੌਰ ਦਾ ਹੋਇਆ ਜੀ।
ਹੂੰ ਅੱਛਾ, ਉੱਥੇ ਸੀਗੇ ਉਹ, ਠੀਕ ਹੈ ਜੀ।
ਹਾਂਜੀ, ਉਹ ਉਹ ਹਰੀਜਨਾਂ ਚੋਂ ਤਾ ਜੀ, ਉਹ ਕੱਟੇ ਸਬੌਰ ਦਾ ਜੀ।
ਹੂੰ ਤੇ ਮੈਂ ਕਹਿੰਦਾ ਸਾਡਾ ਜਿਹੜਾ ਇਹ ਇਲਾਕਾ ਹੈ, ਇੱਥੇ ਇੱਕ ਇੱਕ ਪਿੰਡ ਜਿਹੜਾ ਆਪਣੇ ਆਪ ਦੇ ਵਿੱਚ ਬੜਾ ਇਤਿਹਾਸਕ ਹੈ, ਬੜੀਆਂ ਚੀਜ਼ਾਂ ਪੁਰਾਣੀਆਂ ਇਸ ਪਿੰਡਾਂ ਦੇ ਵਿੱਚ, ਕਿਉਂ ਜੀ?
ਕਈ ਬੰਦੇ ਕਹਿ ਦਿੰਦੇ ਹਨ
ਹੂੰ
ਵੀ ਇਹ ਇਲਾਕਾ ਪਛੜਿਆ ਵਾ ਜੀ, ਕਈ ਕਹਿੰਦੇ ਦੂ ਇਹ ਸਾਡੇ ਇਲਾਕੇ ਨੂੰ ਦੂਣ ਕਹਿੰਦੇ ਆ, ਫਿਰ ਦੂਣੀਆਂ ਦੇ ਜੀ ਘਾਹ ਵੱਢਦੇ, ਗੁਰੂ ਕੋਲ ਨਹੀਂ ਗਏ।
ਹੂੰ ਜੀ।
ਇਹ ਸਾਡਾ ਆਮ ਲੋਕਾਂ ਦੀ ਕਹਾਵਤ ਹੈ।
ਹੂੰ
ਜਿਹੜਾ ਹਾਥੀ ਨਾਲ ਲੜਿਆ ਅਨੰਦਪੁਰ ਸਾਹਿਬ ਉਹ ਵੀ ਉਹ ਪਾਰਲੇ ਇਲਾਕੇ ਦਾ ਹੈ।
ਜੀ, ਹੂੰ
ਜਦ ਇਹ ਨੱਠ ਗਏ ਮਝੈਲ ਪਏ ਤੂੰ ਸਾਡਾ ਗੁਰੂ ਨਹੀਂ, ਹਾਥੀ ਨਾਲ ਦੋਨੀ ਜਨਤਾ ਲੜਿਆ ਨਹੀਂ, ਉਹ ਬਚਿੱਤਰ ਸਿੰਘ ਹੈ ਰਠੌਰ, ਉਹ ਲੜਿਆ।
ਹੂੰ ਜੀ।
ਜਿਹੜਾ ਉਹ ਕੱਟੇ ਸਵਾਰ ਦਾ ਭਾਈ ਸੰਗਤ ਸਿੰਘ ਹੈ, ਉਹ ਚਮਕੌਰ ਸਾਹਿਬ ਲੜੇ, ਉਹ ਵੀ ਸਾਡੇ ਇਲਾਕੇ ਦਾ ਤਾਂ।
ਹੂੰ ਹਾਂ, ਠੀਕ ਹੈ।
ਹਾਂਜੀ, ਤਾਂ
ਤਾਂ ਗੁਰੂ ਦੀ ਪੂਰੀ ਕਿਰਪਾ ਹੈ। ਬਸ ਬਸਾਲੀ ਪਿੰਡ ਵੀ ਜਿਹੜਾ ਹੈ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ।
ਹੈਗਾ ਜੀ।
ਠੀਕ ਹੈ ਨਾ ਜੀ? ਝਿੜੀ ਸਾਹਿਬ ਗੁਰਦੁਆਰਾ ਵਗੈਰਾ ਹੈ ਉੱਥੇ।
ਹਾਂਜੀ, ਉੱਥੇ ਇੱਕ ਹੋਰ ਹੈਗਾ ਜੀ, ਉਹ ਵੀ ਸੁਣ, ਇੱਕ ਗੁਰਦੁਆਰਾ ਦਾ ਜਤੋਲੀ ਹੈ, ਜਿਹੜਾ ਮੈਂ ਤੁਹਾਨੂੰ ਸਰਸਲੀ ਦੱਸਿਆ ਨਾ, ਉੱਥੇ ਰਣਖੰਭ ਗੱਡਿਆ ਪਰ ਗੁਰੂ ਸਾਹਿਬ ਨੇ ਜੰਗ।
ਹੂੰ ਹੂੰ ਜੀ,
ਇੱਕ ਬੜਬਾ ਵੀ ਸ਼ਹਿਰ ਹੈਗਾ ਪਿੰਡ ਬੜਬੇਰਾ ਵੀ ਸ਼ਹਿਰ, ਗੁਰੂ ਦਸਵੇਂ ਨੇ ਲੜਾਈ ਕਰੀ ਵੀ ਆ, ਉਹਦਾ ਸ਼ਬਦ ਆਉਂਦਾ ਇੱਕ, ਬਰ ਬੜਬਾ ਸ਼ਹਿਰ ਉਜਾੜ ਕਾ ਡੇਰਾ ਕੀਓ ਭਲਾਣ,
ਪਿੰਡ ਹੈਗਾ ਜੀ। ਹੂੰ
ਉਹ ਸੂਰਜ ਪ੍ਰਕਾਸ਼ ਵਿੱਚ ਆਉਂਦਾ।
ਜੀ।
ਤਾਂ ਇਹ ਇਲਾਕਾ ਸਾਰਾ ਗੁਰੂ ਸਾਹਿਬ ਦੀਆਂ ਚਰਨ ਛੋਹ ਇਲਾਕਾ, ਪਵਿੱਤਰ ਇਲਾਕਾ, ਸ਼ਾਂਤ ਇਲਾਕਾ।
ਹੂੰ
ਜੇ ਕਿਸੇ ਨੇ ਚੰਗਿਆੜੀ ਲਾ ਦੇਵਾ, ਉਹ ਲੱਗਣ ਨਹੀਂ ਦਿੰਦੇ, ਬੁਝਾ ਦਿੰਦੇ ਆ।
ਆਏ ਹਾਏ ਹਾਏ, ਅੱਛਾ।
ਹਾਂ, ਸ਼ਾਂਤ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਚੰਗਾ ਬਾਕੀ ਇਲਾਕਿਆਂ ਨਾਲੋਂ।
ਲਓ ਜੀ, ਤੁਸੀਂ ਇਹ ਦੇਖੋ ਇਕਾਨਵੇਂ ਸਾਲਾ ਬਾਬਾ ਜੀ ਨੇ ਲਏ ਪਿੰਡਾਂ ਦੇ ਨਾਂ। ਦੇਖਿਓ ਕਿਤੇ ਤੁਹਾਡੇ ਪਿੰਡ ਦਾ ਨਾਂ ਤਾਂ ਨਹੀਂ ਰਹਿ ਗਿਆ। ਜੇ ਰਹਿ ਗਿਆ ਤਾਂ ਕਮੈਂਟ ਕਰ ਦਿਓ ਤੇ ਆਪਣੇ ਪਿੰਡ ਬਾਰੇ ਕੁਛ ਨਾ ਕੁਛ ਚਾਰ ਸ਼ਬਦ ਚਾਰ ਲਾਈਨਾਂ ਲਿਖ ਦਿਓ। ਆਹੀ ਕੁਛ ਕਰਦੇ ਹਾਂ। ਦੇਖੋ ਅਸੀਂ ਅੱਜ ਕੱਲ੍ਹ ਨੂਰਪੁਰ ਬੇਦੀ ਇਲਾਕਾ ਜਿਹੜਾ ਹੈ ਇਸ ਦੀ ਵਲੌਗਿੰਗ ਕਰ ਰਹੇ ਹਾਂ ਔਰ ਤੁਹਾਨੂੰ ਵੀ ਸੱਦਾ ਪੱਤਰ ਦਿੰਦੇ ਹਾਂ ਕਿ ਤੁਸੀਂ ਸਾਡੀ ਵਲੌਗਿੰਗ ਦਾ ਹਿੱਸਾ ਬਣ ਸਕਦੇ ਹੈ। ਜਿਸ ਪਿੰਡ ਨੂੰ ਤੁਸੀਂ ਦਿਖਾਉਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਸਾਡੀ ਵਲੌਗਿੰਗ ਦੇ ਵਿੱਚ ਤੁਹਾਡਾ ਪਿੰਡ ਦਿਖਾਈਏ, ਤੁਹਾਡੇ ਪਿੰਡ ਦੀਆਂ ਸ਼ਖਸੀਅਤਾਂ ਦੇ ਨਾਲ ਗੱਲ ਕਰੀਏ। ਹਾਂ, ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਜਿਵੇਂ ਬਾਬਾ ਜੀ ਇਕਾਨਵੇਂ ਸਾਲ ਦੇ ਹੈ, ਤੁਹਾਡੇ ਪਿੰਡ 'ਚ ਵੀ ਕੋਈ ਇਕਾਨਵੇਂ ਸਾਲ ਦੇ ਬਜ਼ੁਰਗ ਹੈ, ਮਾਤਾ ਜੀ ਹੈ ਜਾਂ ਬਾਪੂ ਜੀ ਹੈ, ਕੋਈ ਬਜ਼ੁਰਗ ਹੈ, ਤਾਂ ਸਾਨੂੰ ਜ਼ਰੂਰ ਕਮੈਂਟ ਕਰਿਓ। ਟੈਲੀਫੋਨ ਨੰਬਰ ਸਾਡੀ ਫੇਸਬੁੱਕ ਜਿਹੜਾ ਪ੍ਰੋਫਾਈਲ ਉੱਪਰ ਹੀ ਦਿੱਤੇ ਹੁੰਦੇ ਨੇ, ਪੇਜ ਦੇ ਉੱਤੇ ਦਿੱਤਾ ਹੋਇਆ, ਸਿੱਧਾ ਸੰਪਰਕ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਦੇਖੋ ਸਾਡੀ ਵਲੌਗਿੰਗ ਨੂੰ ਤੁਸੀਂ ਕਾਮਯਾਬ ਕਰ ਰਹੇ ਹੋ। ਅੱਜ ਜਿਹੜਾ ਹੈ ਲਗਭਗ ਤਰਾਨਵੇਂ ਹਜ਼ਾਰ ਦੇ ਕਰੀਬ ਜਿਹੜੇ ਸਾਡੇ ਫੇਸਬੁੱਕ ਤੇ ਸਬਸਕ੍ਰਾਈਬਰ ਹੋ ਚੁੱਕੇ ਨੇ, ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਯੂਟਿਊਬ ਤੇ ਹੋ ਚੁੱਕੇ ਨੇ। ਐਦਾਂ ਹੀ ਪਿਆਰ ਬਣਾ ਕੇ ਰੱਖੋ, ਸਾਡੇ ਨਾਲ ਸਹਿਯੋਗ ਕਰੋ। ਪੰਜਾਬੀ ਵਿਰਸੇ ਤੇ ਕੰਮ ਕਰ ਰਹੇ ਹਾਂ, ਪਿੰਡਾਂ ਨੂੰ ਦਿਖਾ ਰਹੇ ਹਾਂ, ਬਜ਼ੁਰਗਾਂ ਨਾਲ ਇੰਟਰਵਿਊ ਕਰ ਰਹੇ ਹਾਂ। ਇਹ ਜਿਹੜੇ ਬਜ਼ੁਰਗ ਨੇ ਨਾ ਜੀ, ਇਹ ਪੂਰੀ ਦੀ ਪੂਰੀ ਕਿਤਾਬ ਹੈ, ਬੜੀ ਵੱਡੀ ਕਿਤਾਬ ਹੈ। ਇਹਨਾਂ ਦਾ ਇੱਕ ਇੱਕ ਪੰਨਾ ਜਿਹੜਾ ਸਾਨੂੰ ਬਹੁਤ ਵੱਡੀ ਸਿੱਖਿਆ ਦੇ ਰਿਹਾ ਹੈ ਤੇ ਅਗਲੀ ਜਨਰੇਸ਼ਨ ਨੂੰ ਬਹੁਤ ਵੱਡੀ ਸਿੱਖਿਆ ਦੇ ਸਕਦਾ ਹੈ। ਜਿਹੜੀਆਂ ਚੀਜ਼ਾਂ ਕਿਤਾਬਾਂ ਦੇ ਵਿੱਚ ਪੜ੍ਹਨ ਨੂੰ ਨਹੀਂ ਮਿਲਦੀਆਂ, ਜਿਹੜੀਆਂ ਚੀਜ਼ਾਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਨਹੀਂ ਮਿਲਦੀਆਂ, ਅਸੀਂ ਤੁਰਦੇ ਫਿਰਦੇ ਬਜ਼ੁਰਗਾਂ ਦੇ ਨਾਲ ਪਿੰਡਾਂ ਦੇ ਵਿੱਚ ਜਾ ਕੇ ਉਹ ਚੀਜ਼ਾਂ ਨੂੰ ਫਰੋਲਦੇ ਹਾਂ ਤੇ ਉਹਨਾਂ ਦਾ ਅਧਿਐਨ ਕਰਦੇ ਹਾਂ ਤਾਂ ਜੋ ਜਿਹੜਾ ਸਾਡਾ ਭਵਿੱਖ ਜਿਹੜਾ ਹੈ ਉਹ ਵਧੀਆ ਬਣ ਸਕੇ।
ਇਸ ਕੰਮ ਦੇ ਵਿੱਚ ਸਹਿਯੋਗ ਦਿਓ। ਪਿੰਡਾਂ ਦੇ ਨਾਂ ਜਿਹੜੇ ਹੈ ਬਾਬਾ ਜੀ ਨੇ ਬੋਲੇ ਹੈ, ਤੁਸੀਂ ਵੀ ਜਿਹੜਾ ਹੈ ਕੋਈ ਨਾ ਕੋਈ ਪਿੰਡ ਦਾ ਨਾਂ ਲਿਖਿਓ। ਤੇ ਹਾਂ, ਸਾਡੀ ਵਲੌਗਿੰਗ ਦੇ ਭਾਗੀਦਾਰ ਬਣਨ ਦੇ ਲਈ ਸਾਨੂੰ ਸੰਪਰਕ ਕਰਿਓ। ਨੂਰਪੁਰ ਬੇਦੀ ਦੇ ਇਲਾਕੇ ਦੇ ਵਿੱਚ ਅਸੀਂ ਵਲੌਗਿੰਗ ਕਰ ਰਹੇ ਹਾਂ। ਇਹ ਪੂਰਾ ਇਲਾਕਾ ਜਿਹੜਾ ਹੈ ਅੱਜ ਕੱਲ੍ਹ ਅਸੀਂ Balle Balle Films and Records ਵੱਲੋਂ ਕਵਰ ਕਰ ਰਹੇ ਹਾਂ। ਸ਼ੁਕਰੀਆ ਜੀ ਬਾਬਾ ਜੀ।